ਡਾਕਟਰ ਤੁੱਗਾ ਗੁਰਪ੍ਰੀਤ ਦਾ ਲਿਖਿਆ ਹੋਇਆ ਨਾਵਲ 40 ਦਿਨ ਦਿਨ 33 ਰੱਬਾ ਮੈਂ ਆਪਣੇ ਆਪ ਨੂੰ ਸਿਆਣਾ ਉਸ ਦਿਨ ਸਮਝਾਂਗਾ ਜਿਸ ਦਿਨ ਮੈਨੂੰ ਕਿਸੇ ਦੇ ਹੱਥ ਅੱਡਣ ਤੋਂ ਪਹਿਲਾਂ ਉਸਦੀ ਮਜਬੂਰੀ ਸਮਝ ਲੱਗਣ ਲੱਗੇ ਤੇ ਅਮੀਰ ਉਸ ਦਿਨ ਜਦੋਂ ਮੇਰਾ ਹੱਥ ਬਿਨਾਂ ਸੋਚੇ ਕਿਸੇ ਦੀ ਮਦਦ ਕਰਨ ਲਈ ਅੱਗੇ ਵਧ ਗਿਆ ਅਰਦਾਸ ਕਰਾਂ ਕਈ ਵਾਰ ਤੁਰਦੇ ਤੁਰਦੇ ਰਾਹੀਰ ਕੇ ਸਰ ਤੇ ਫਕੀਰ ਨਾਲ ਆ ਰਲਦੇ ਤੇ ਨਾ ਮੁੱਕਣ ਵਾਲੀਆਂ ਗੱਲਾਂ ਦਾ ਸੈਨਸਲਾ ਸ਼ੁਰੂ ਹੋ ਜਾਂਦਾ ਅੱਜ ਸਵੇਰ ਵੀ ਲੰਬੇ ਕੁੜਤੇ ਤੇ ਚਿੱਟੇ ਚਾਦਰੇ ਵਾਲੇ ਇੱਕ ਰਾਹੀ ਨਾਲ ਆ ਰਲਿਆ ਤੇ ਫਕੀਰ ਨੂੰ ਕਹਿਣ ਲੱਗਾ ਦੁਨੀਆਂ ਤਾਂ ਹੁਣ ਬਸ ਚੋਰਾਂ ਠੱਗਾਂ ਦਾ ਮੇਲਾ ਬਣ ਕੇ ਰਹਿ ਗਈ ਹੈ ਕੋਈ ਚੰਗਾ ਬੰਦਾ ਲੱਭਿਆ ਵੀ ਨਹੀਂ ਲੱਭਦਾ ਕੱਲ ਤਾਂ ਠੀਕ ਆ ਭਾਈ ਫਕੀਰ ਨੇ ਚਾਦਰੇ ਵਾਲੇ ਰਾਹੀ ਨੂੰ ਕਿਹਾ ਥੋੜੀ ਦੇਰ ਬਾਅਦ ਇੱਕ ਹੋਰ ਰਾਹੀ ਜਿਸ ਨੇ ਲੰਬੀ ਡਾਂਗ ਫੜੀ ਹੋਈ ਸੀ ਨਾਲ ਰਲ ਗਿਆ ਡਾਂਗ ਵਾਲਾ ਰਾਹੀ ਬੋਲਿਆ ਵੇਖੋ ਮੇਰੇ ਚੰਗੇ ਭਾਗ ਕਿ ਮੈਨੂੰ ਰਾਹ ਵਿੱਚ ਤੁਹਾਡੇ ਵਰਗੇ ਨੇਕ ਬੰਦਿਆਂ ਦੀ ਸੰਗਤ ਮਿਲ ਗਈ ਦੁਨੀਆ ਚੰਗੇ ਬੰਦਿਆਂ ਨਾਲ ਭਰੀ ਪਈ ਹੈ ਗੱਲ ਤਾਂ ਤੇਰੀ ਵੀ ਠੀਕ ਆ ਭਾਈ ਫਕੀਰ ਨੇ ਡਾਂਗ ਵਾਲੇ ਰਾਹੀ ਨੂੰ ਕਿਹਾ ਜਦੋਂ ਦੋਵੇਂ ਰਾਹੀ ਅੱਗੇ ਚਲੇ ਗਏ ਤਾਂ ਕੇਸਰ ਤੇ ਫਕੀਰ ਵਿਸ਼ਰਾਮ ਕਰਨ ਲਈ ਇੱਕ ਦਰਖਤ ਹੇਠ ਰੁਕ ਗਏ ਕਿਸਰ ਨੇ ਫਕੀਰ ਨੂੰ ਪੁੱਛਿਆ ਸਾਈ ਜੀ ਤੁਸੀਂ ਦੋਵੇਂ ਰੰਗਾਂ ਨੂੰ ਇੱਕੋ ਹੀ ਜਵਾਬ ਦਿੱਤਾ ਉਹ ਦੋਵੇਂ ਹੀ ਸਹੀ ਕਿਵੇਂ ਹੋ ਸਕਦੇ ਨੇ ਜਵਾਨਾ ਦੁਨੀਆ ਇੱਕ ਸ਼ੀਸ਼ੇ ਵਰਗੀ ਹੈ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ ਉਹ ਦੋਵੇਂ ਆਪਣੀ ਜਗ੍ਹਾ ਠੀਕ ਸਨ ਜਿਹੋ ਜਿਹਾਂ ਨਜ਼ਰੀਆ ਹੋਵੇ ਉਵੇਂ ਦਾਹੀ ਅੱਖ ਨੂੰ ਨਜ਼ਰ ਆਵੇਗਾ ਮੱਝ ਨੂੰ ਫੁੱਲ ਵੀ ਘਾ ਲੱਗਦਾ ਹੈ ਤੇ ਭੋਰੇ ਲਈ ਉਹ ਫੁੱਲ ਮਹਿਕ ਹੁੰਦਾ ਹੈ ਤੇ ਨਿੰਦਕ ਨੂੰ ਸਿਰਫ ਕੰਡੇ ਹੀ ਦਿਖਦੇ ਹਨ ਹਰੇਕ ਬੰਦਾ ਆਪਣੇ ਤਜਰਬਿਆਂ ਦੀ ਐਨਕ ਨਾਲ ਦੁਨੀਆ ਵੇਖਦਾ ਹੈ ਜੋ ਵੇਖ ਅਤੇ ਸੋਚ ਰਿਹਾ ਹੁੰਦਾ ਉਸ ਦੇ ਹਿਸਾਬ ਨਾਲ ਉਹੋ ਹੀ ਠੀਕ ਹੁੰਦਾ ਹੈ ਅਸਲ ਵਿੱਚ ਕੋਈ ਵੀ ਗੱਲ ਨਾ ਪੂਰੀ ਸਹੀ ਹੁੰਦੀ ਹੈ ਤੇ ਨਾ ਹੀ ਪੂਰੀ ਗਲਤ ਫਕੀਰ ਦੀ ਗੱਲ ਕੇਸਰ ਦੀ ਸੋਚ ਵਿੱਚ ਹੌਲੀ-ਹੌਲੀ ਰਚਣ ਲੱਗੀ ਦਿਲ ਟਲ ਰਿਹਾ ਸੀ ਆਕਾਸ਼ ਵਿੱਚ ਪੰਛੀਆਂ ਦੀਆਂ ਡਾਰਾਂ ਘਰਾਂ ਨੂੰ ਵਾਪਸ ਪਰਤ ਰੰਗਾਂ ਸਨ ਬੀਸ਼ਾ ਦੋਮਾਂ ਦੇ ਅੱਗੇ-ਅੱਗੇ ਤੁਰ ਰਿਹਾ ਸੀ ਰਸਤੇ ਦੇ ਨਾਲ ਲੱਗਦੇ ਇੱਕ ਘਰ ਵਿੱਚੋਂ ਲੜਨਾਂ ਗਾ ਆਵਾਜ਼ਾਂ ਬਾਹਰ ਤੱਕ ਸੁਣ ਰੰਗਾ ਸਨ ਲੋਕ ਇੱਥੇ ਵੀ ਸਾਡੇ ਪਿੰਡ ਵਾਂਗ ਹੀ ਲੜਦੇ ਹਨ ਥਾਵਾਂ ਬਦਲ ਜਾਂਦੀਆਂ ਹਨ ਪਰ ਲੋਕ ਨਹੀਂ ਲੋਕ ਤਾਂ ਉਹੋ ਜਿਹੇ ਹੀ ਹਰ ਥਾਂ ਕੇਸਰ ਨੇ ਕਿਹਾ ਕੁਝ ਸੋਚ ਕੇ ਫਕੀਰ ਬੋਲਿਆ ਮੂਲ ਸੁਭਾਤਾ ਸਭ ਦਾ ਇੱਕੋ ਹੀ ਹੈ ਜੋ ਕਮ ਅਸੀਂ ਜਿਆਦਾ ਕਰਦੇ ਹਾਂ ਉਹੀ ਸਾਡੀ ਆਦਤ ਬਣ ਜਾਂਦਾ ਹੈ ਜਿਵੇਂ ਕਹਿੰਦੇ ਨੇ ਕਿ ਸਾਡੇ ਅੰਦਰ ਦੋ ਸ਼ੇਰ ਇੱਕ ਚੰਗਾ ਤੇ ਇੱਕ ਦੂਜਾ ਮਾੜਾ ਹਮੇਸ਼ਾ ਲੜਦੇ ਰਹਿੰਦੇ ਨੇ ਤੇ ਜਿੱਤਦਾ ਉਹ ਸ਼ੇਰ ਹੈ ਜਿਸ ਦੀ ਸੇਵਾ ਅਸੀਂ ਜ਼ਿਆਦਾ ਕਰਦੇ ਹਾਂ ਇਸੇ ਤਰ੍ਹਾਂ ਲੜਨ ਦੀ ਵੀ ਆਦਤ ਬਣ ਜਾਂਦੀ ਹੈ ਤੇ ਸਬਰ ਰੱਖਣ ਦੀ ਵੀ ਫਕੀਰ ਨੇ ਲੜਾਈ ਵਾਲੇ ਘਰ ਬਲ ਵੇਖਦਿਆਂ ਕਿਹਾ ਗ੍ਰਸਤੀ ਜੀਵਨ ਦੇ ਦੋ ਪਹੀਏ ਨੇ ਸਮਝ ਤੇ ਸਹਿਣਸ਼ੀਲਤਾ ਆਦਮੀ ਤੇ ਔਰਤ ਸਿੱਕੇ ਦੇ ਦੋ ਪਾਸੇ ਹਨ ਜੋ ਮਿਲ ਕੇ ਇੱਕ ਪੂਰਾ ਸਿੱਕਾ ਬਣਾਉਂਦੇ ਹਨ ਦੋਵਾਂ ਦੀਆਂ ਆਸਾਂ ਆਮੰਗਾ ਤਾਂ ਇੱਕੋ ਜਿੰਗਾਂ ਨੇ ਪਰ ਉਹਨਾਂ ਨੂੰ ਹਾਸਲ ਕਰਨ ਦੇ ਤਰੀਕੇ ਅਲੱਗ-ਅਲੱਗ ਹਨ ਇੱਕ ਦੂਸਰੇ ਦਾ ਨਜ਼ਰੀਆ ਨਾ ਸਮਝਣਾ ਹੀ ਝਗੜਿਆਂ ਦੀ ਮੂਲ ਜੜ ਹੈ ਲੜਨ ਦੀਆਂ ਆਵਾਜ਼ਾਂ ਅਜੇ ਵੀ ਆ ਰੰਗਾਂ ਸਨ ਅਸਲ ਵਿੱਚ ਆਦਮੀ ਤੇ ਔਰਤ ਸੂਰਜ ਤੇ ਧਰਤੀ ਵਾਂਗ ਹਨ ਧਰਤੀ ਨੂੰ ਉਪਜਾਈ ਉਪਜਾਊ ਹੋਣ ਲਈ ਸੂਰਜ ਦੀ ਊਰਜਾ ਦੀ ਲੋੜ ਹੁੰਦੀ ਹੈ ਤੇ ਪਰ ਜੇ ਧਰਤੀ ਨਾ ਹੁੰਦੀ ਤਾਂ ਸੂਰਜ ਦੀ ਕਦਰ ਕੌਣ ਕਰਦਾ ਔਰਤ ਤੋਂ ਬਿਨਾਂ ਜ਼ਿੰਦਗੀ ਵਿੱਚ ਸਹਜ ਤੇ ਆਦਮੀ ਤੋਂ ਬਿਨਾ ਜ਼ਿੰਦਗੀ ਵਿੱਚ ਰਫ਼ਤਾਰ ਨਹੀਂ ਹੋ ਸਕਦੀ ਇਹ ਅਲੱਗ-ਅਲੱਗ ਰੰਗ ਦੀ ਦੁਨੀਆ ਨੂੰ ਰੰਗीन ਬਣਾਉਂਦੇ ਨੇ ਕੇਸਰ ਦੀਆਂ ਗੱਲਾਂ ਸੁਣ ਕੇ ਫਕੀਰ ਦੀਆਂ ਗੱਲਾਂ ਸੁਣ ਕੇ ਕੇਸਰ ਆਪਣੇ ਘਰ ਦੀਆਂ ਔਰਤਾਂ ਬੇਬੇ ਮਾਂ ਅਤੇ ਭੈਣ ਤਾਰੂ ਬਾਰੇ ਸੋਚਣ ਲੱਗਾ ਕੇਸਰ ਨੂੰ ਭੈਣ ਤਾਰੂ ਬਾਰੇ ਕਈ ਛੋਟੀਆਂ-ਛੋਟੀਆਂ ਗੱਲਾਂ ਯਾਦ ਆ ਰਹੀਆਂ ਸਨ ਉਸ ਨੂੰ ਯਾਦ ਆਇਆ ਕਿ ਭੈਣ ਤਾਰੂ ਦੇ ਸਾਹਮਣੇ ਉਸ ਨੂੰ ਕੋਈ ਝਿੜਕ ਨਹੀਂ ਸੀ ਸਕਦਾ ਨਾ ਬਾਪੂ ਨਾ ਮਾਂ ਅਤੇ ਨਾ ਬੇਬੇ ਜਦੋਂ ਤਾਰੋ ਭੈਣ ਨੇ ਸੌਣ ਵਾਲੇ ਆਪਣਾ ਦੁੱਧ ਦਾ ਗਲਾਸ ਸੌਣ ਵੇਲੇ ਆਪਣਾ ਦੁੱਧ ਦਾ ਗਲਾਸ ਕੇਸਰ ਨੂੰ ਪੀਣ ਲਈ ਦੇਣਾ ਤਾਂ ਮਾਂ ਨੇ ਤਾਰੋ ਨੂੰ ਪਿਆਰ ਨਾਲ ਛਿੜਕਣਾ ਕੁੜੇ ਤੂੰ ਆਪ ਵੀ ਪੀ ਲਿਆ ਕਰ ਤੇਰੀ ਸੱਸ ਨੇ ਸਾਰਾ ਦਿਨ ਕੰਮ ਤੇ ਲਾਈ ਰੱਖਣਾ ਤੈਨੂੰ ਭੈਣ ਤਾਰੋ ਨੇ ਕੇਸਰ ਦਾ ਹੱਥ ਚੁੰਮਦਿਆ ਕਿਆ ਕਹਿਣਾ ਲੈ ਮੇਰੇ ਲਈ ਤੀਆਂ ਦਾ ਸੰਧਾਰਾ ਵੀ ਤਾਂ ਮੇਰਾ ਵੀਰ ਹੀ ਲੈ ਕੇ ਆਇਆ ਕਰਨਾ ਭੈਣ ਤਾਰੋ ਬਾਰੇ ਸੋਚਦਿਆਂ ਕੇਸਰ ਦੀਆਂ ਅੱਖਾਂ ਸਾਹਮਣੇ ਮਜ਼ਾਰ ਦੇ ਮੇਲੇ ਵਾਲਾ ਦ੍ਰਿਸ਼ ਆ ਗਿਆ ਜਾਦ ਕਰਕੇ ਦਿਮਾਗ ਜਿਵੇਂ ਸੁੰਨ ਜਿਹਾ ਹੋ ਗਿਆ। ਕਾਲਜੇ 'ਚ ਇੱਕ ਚੀਜ਼ ਉਬਰੀ ਲੰਮਾ ਪਿਆ ਕੇ ਸਿਰ ਇਕਦਮ ਇਕੱਠਾ ਜਿਹਾ ਹੋ ਗਿਆ ਤੇ ਕੰਮ ਦੇ ਪੋਟਿਆਂ ਨਾਲ ਅੱਖਾਂ ਦੱਬ ਕੇ ਹੰਝੂ ਰੋਕਣ ਦੀ ਕੋਸ਼ਿਸ਼ ਕਰਨ ਲੱਗਾ। ਪੈਣ ਤਾਰੋ ਦਾ ਚਿਹਰਾ ਮੋੜ ਮੋੜ ਉਸ ਦੀਆਂ ਅੱਖਾਂ ਅੱਗੇ ਆ ਰਿਹਾ ਸੀ। ਉਸ ਦਾ ਲੂ ਲੂ ਕਿਸੇ ਅਣਸੁਹੀ ਤੜਫ ਵਿੱਚ ਗੁੰਨਿਆ ਗਿਆ। ਉਸ ਦਾ ਦਿਲ ਕੀਤਾ ਕਿ ਉਹ ਹੁਣੇ ਪਿੰਡ ਵਾਪਸ ਚਲਾ ਜਾਵੇ ਤੇ ਬੇਬੇ ਦੇ ਗੱਲ ਲਾ ਕੇ ਤਾਂ ਹਾਂ ਮਾਰ ਮਾਰ ਰੋਵੇ। ਸੌਂ ਰਿਹਾ ਵੀਸਾ ਥੋੜਾ ਥਿਰ ਗਿਆ। ਤੇ ਉਸ ਨੇ ਕੇਸਰ ਦੀ ਪਿੱਠ ਨਾਲ ਪਿੱਠ ਜੋੜ ਲਈ ਸਾਂਝੀ ਤੀ ਕੋਈ ਜਵਾਨ ਨਹੀਂ ਹੁੰਦੀ ਕੇਸਰ ਨੇ ਸੋਚਿਆ ਕਿਸੇ ਜੀਵ ਸਕੂਨ ਨੇ ਉਸ ਦੀਆਂ ਅੱਖਾਂ ਵਿੱਚ ਨੀਂਦਰ ਭਰ ਦਿੱਤੀ ਕਿਸੇ ਦੇਵੀ ਹੋਵਣ ਨਹੀਂ ਗੈਰ ਹੁੰਦੇ ਲੱਗਦੇ ਕਿ ਹੰਝੂਆਂ ਦੇ ਵੀ ਪੈਰ ਹੁੰਦੇ ਧੰਨਵਾਦ